ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਏ ਯਾਰ ਮੇਰਾ ਸਭ ਜਾਣਦਾ ਏ, ਯਾਰ ਮੇਰਾ ਜੋ ਮੇਰੇ ਤੇ ਹੱਡ ਬੀਤੀ।
ਸਭ ਜਾਣਦਾ ਏ, ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਬਾਬਾ ਸਾਹਿਬ ਦੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਇਸ਼ਕ ਬਿਮਾਰੀ ਜਾਨੋਂ ਪਿਆਰੀ, ਲੱਭਦੀ ਫਿਰੇ ਬਹਾਨੇ।
ਲੱਭਦੀ ਫਿਰੇ ਬਹਾਨੇ, ਲੱਭਦੀ ਫਿਰੇ ਬਹਾਨੇ।
ਸ਼ਮਾ ਪਿਆਰ ਦੀ ਜਾਂਦੇ ਪਰਵਾਨੇ।
ਸੜ ਜਾਂਦੇ ਪਰਵਾਨੇ, ਸੜ ਜਾਂਦੇ।
ਨਾ ਕੀਤੀ, ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਜੈਕਾਰਾ ਬਾਪੂ ਖੇਤਰਪਾਲ ਜੀ ਦਾ, ਬੋਲ ਸੱਚੇ ਦਰਬਾਰ ਏ ਯਾਰ ਮੇਰਾ ਸਭ ਜਾਣਦਾ ਏ, ਯਾਰ ਮੈਂ ਮੁਰਸ਼ਦ ਵਾਲੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਏ ਯਾਰ ਮੇਰਾ ਸਭ ਜਾਣਦਾ ਏ, ਯਾਰ ਮੇਰਾ ਜੋ ਮੇਰੇ ਤੇ ਹੱਡ ਬੀਤੀ।
ਸਭ ਜਾਣਦਾ ਏ, ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਬਾਬਾ ਸਾਹਿਬ ਦੀ ਪੀਤੀ। ਲੋਕੀ ਤਾਂ ਪੀਂਦੇ ਠੇਕੇ ਦੀ, ਮੈਂ ਮੁਰਸ਼ਦ ਵਾਲੀ ਪੀਤੀ।
ਇਸ਼ਕ ਬਿਮਾਰੀ
ਅੱਜ ਭਰਤੀ ਧੱਕਾ ਕਰ ਦਿੱਤਾ ਬਹੁਤ ਜ਼ਿਆਦਾ।
ਜੀ ਜਿਹੜੇ ਜੀ ਬਰਥਡੇ ਮਨਾਇਆ ਗਿਆ ਬਾਬਾ ਜੀ ਦਾ, ਕੀ ਕਹਿਣਾ ਵਿੱਚ?
ਚਾਅ ਏ, ਅਸੀਂ ਚਾਹੁੰਦੇ ਹਰ ਸਾਲ ਬਾਬਾ ਜੀ ਦਾ ਬਰਥਡੇ ਇਸੇ ਧੂਮਧਾਮ ਨਾਲ ਏਦਾਂ ਹੀ ਮਨਾਇਆ ਜਾਵੇ। ਮਹਾਰਾਜ ਹਰ ਇੱਕ ਤੇ ਰਹਿਮਤਾਂ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ, ਹਰ ਇੱਕ ਨੂੰ ਤਰੱਕੀਆਂ ਬਖਸ਼ੇ। ਮਹਾਰਾਜ ਕਿਰਪਾ ਕਰੇ, ਬਾਪੂ ਖੇਤਰਪਾਲ ਖੱਤਰੀ ਰਹਿਮਤਾਂ ਬਖਸ਼ੇ, ਸਰਕਾਰ ਮਿਹਰ ਭਰੇ ਹੱਥ ਰੱਖੇ। ਬਸ ਇਹੀ ਕੁਝ ਕਹਿਣਾ ਚਾਹੁੰਦੀ ਮੈਂ ਤਾਂ ਬਸ। ਨਵੇਂ ਸਾਲ ਦੀਆਂ ਸਭਨਾਂ ਨੂੰ ਲੱਖ ਲੱਖ ਵਧਾਈਆਂ ਮੇਰੇ ਖੇਤਪਾਲ ਸਰਕਾਰ ਵੱਲੋਂ, ਸਾਡੇ ਵੱਲੋਂ, ਬਾਬਾ ਜੀ ਵੱਲੋਂ, ਮਾਂ ਕਾਲਕਾ ਵੱਲੋਂ। ਸਭਨਾਂ ਤੇ ਸੁੱਖ ਸੁਖਾਨਾ ਚੜਾਵੇ ਮਹਾਰਾਜ ਜੰਡਾਂ ਵਾਲੀ ਸਰਕਾਰ।
ਜੈ ਬਾਬਾ ਖੇਤਰਪਾਲ ਜੀ ਦੀ। ਮੈਂ ਅਕਸਰ ਹੀ ਅਹ, ਰੀਲਾਂ ਤੇ ਹਨਾ ਵੀਡੀਓ ਬਣਾਉਂਦਾ ਰਹਿੰਦਾ ਕਿ ਜਿੰਨੇ ਵੀ ਲੋਕ ਸਾਡੇ ਨਾਲ ਜੁੜੇ ਆ, ਨਾ ਕਿ ਸਾਡੇ ਨਾਲ ਨਹੀਂ ਕਿ ਬਾਪੂ ਨਾਲ ਜੁੜੇ, ਵਹਿਮਾਂ ਭਰਮਾਂ ਤੋਂ ਬਚਣਾ ਹੈ ਕਿ ਠੱਗਾਂ ਬਾਬਿਆਂ ਤੋਂ, ਜਿਹੜੇ ਜਿਹੜੇ ਪੱਚੀ ਪੱਚੀ ਹਜ਼ਾਰ ਰੁਪਇਆ ਦੇ ਦਿਓ ਮੈਨੂੰ, ਤੇਰਾ ਪੁੱਤ ਨੂੰ ਅਹ, ਬਾਪੂ ਖੇਤਰਪਾਲ ਚੰਬੜਿਆ, ਤੁਹਾਡੀ ਧੀ ਨੂੰ ਬਾਪੂ ਖੇਤਰਪਾਲ ਚੰਬੜਿਆ। ਤੇ ਮੈਂ ਅਕਸਰ ਕਹਿੰਦਾ ਖੇਤਰਪਾਲ ਬਾਪੂ ਜੀ ਕਿਸੇ ਨੂੰ ਚੰਬੜਦੇ ਨਹੀਂ।
ਸਾਨੂੰ ਤੇ ਕਦੀ ਚੰਬੜਦੇ ਨਹੀਂ ਜਿਹੜੇ ਦੇ ਮੇਲੇ ਕਰਾਉਣੇ, ਚਿਰਾਗ ਜਗਾਉਣੇ, ਜਿਹੜੇ ਅਸੀਂ ਤਰਸਦੇ ਨਾ, ਸਾਡੇ ਵਰਗਿਆਂ ਨੂੰ ਸੁਪਨਾ ਵੀ ਨਹੀਂ ਆਉਂਦਾ। ਤੇ ਖੇਤਰਪਾਲ ਬਾਬਾ ਜੀ ਕਿਸੇ ਨੂੰ ਚੰਬੜਦਾ ਨਹੀਂ, ਉਹ ਮਿਲਦਾ ਤੇ ਮਿਲਦਾ ਕਰਮਾਂ ਭਾਗਾਂ ਵਾਲਿਆਂ ਨੂੰ। ਤੇ ਜ਼ਿਆਦਾਤਰ ਬਾਬਿਆਂ ਦਾ ਕੀ ਹੋਣਾ, ਤੇਰੀ ਗਵਾਂਢ ਨੇ ਤੈਨੂੰ ਜਾਦੂ ਕੀਤਾ, ਤੇਰੇ ਭਰਾ ਨੇ, ਤੇਰੀ ਦਰਾਣੀ ਨੇ ਤੈਨੂੰ ਸਾਰੀ ਉਮਰ ਦਾ ਵਿਛੋੜਾ ਪਾ ਦੇਣਾ ਨਾ ਭੈਣਾਂ ਭਰਾਵਾਂ ਦੇ ਵਿੱਚ। ਆਪਣਾ ਬਾਪੂ ਦਾ ਨਾਮ ਲਿਆ ਕਰੋ, ਜਿਸ ਧਰਮ ਨਾਲ ਪਿਆਰ ਕਰਦੇ ਹੋ, ਅੱਲਾ ਵਾਹਿਗੁਰੂ ਗੋਡ ਨਾਲ ਪਿਆਰ ਕਰਦੇ ਹੋ, ਖਾਸ ਕਰਕੇ ਵਹਿਮਾਂ ਭਰਮਾਂ ਤੋਂ ਬਚਣਾ। ਲੋਕੀ ਕਹਿੰਦੇ ਆ ਅਹ ਫਲਾਨੀ ਮੇਰੇ ਘਰੇ ਤੇ ਕੋਈ ਦੋ ਲੱਡੂ ਸੁੱਟ ਗਿਆ, ਮੈਂ ਵੀ ਛਾਤੀ ਤੇ ਹੱਥ ਮਾਰ ਕੇ ਨਾ ਮੈਂ ਦੋ ਨਹੀਂ ਸੁੱਟ ਕੇ ਜਾਓ, ਉਧਰ ਡੱਬਾ ਦੇ ਕੇ ਜਾਓ, ਸਾਰਾ ਪਰਿਵਾਰ ਖਾਂਦੇ ਰਵਾਂਗੇ। ਇਹ ਖੇਤਰਪਾਲ ਬਾਪੂ ਸੱਚੀ ਬੜੇ ਦੀਨ ਦਿਆਲ, ਕਦੀ ਮੁਹੱਬਤ ਪਿਆਰ ਕਰਕੇ ਵੇਖਿਓ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਤੇ ਜਿਨ੍ਹਾਂ ਜਿਨ੍ਹਾਂ ਦੇ ਚਮਤਕਾਰ ਹੋਏ ਉੱਥੇ ਬੈਠੇ ਆ। ਇਧਰ ਆ ਮੇਰਾ ਪੁੱਤ, ਆ ਬੰਦੇ ਨੂੰ ਮੈਂ ਦੱਸਾਂ, ਇਹ ਬੰਦੇ ਨੂੰ ਨਾ ਕਿ ਬਾਬੇ ਨੇ ਨਾ ਕੀ ਕੀਤਾ, ਰੋਜ਼ ਹੀ ਕਹਿੰਦਾ ਇਹ ਮੁਰਗਾ ਚੜਾ ਗਿਆ, ਰੋਜ਼ ਹੀ ਕਹਿੰਦਾ ਮੁਰਗਾ, ਰੋਜ਼ ਜਾਂਦੇ ਮੜੀਆਂ ਦੇ ਵਿੱਚ ਬਾਹ ਛੱਡਿਆ ਇਹਨੂੰ ਤੇ ਇਹਦੇ ਬਾਪੂ ਨੂੰ। ਅਸੀਂ ਮੁਰਗੇ ਮਰਗੇ ਸਾਰੇ ਬੰਦ ਕਰਵਾ ਦਿੱਤੇ। ਹੁਣ ਕੰਮ ਸੈੱਟ ਹੋਇਆ ਕਿ ਪਹਿਲਾਂ ਸੈੱਟ ਹੋਇਆ?
ਸ਼ੁਕਰ ਹੈ,
ਕੀ ਕੀ ਹੋਇਆ ਤੁਹਾਡੇ ਘਰ ਦੇ ਵਿੱਚ?
ਬਹੁਤ ਕੁਛ ਹੋਇਆ।
ਇੱਕ ਜਿੱਦਣ ਮੈਂ ਘਰ ਦੇ ਵਿੱਚ ਗਿਆ, ਘਰ ਦੇ ਵਿੱਚ ਬਹਿਣ ਨੂੰ ਜੀ ਨਹੀਂ ਸੀ ਕਰਦਾ ਇੰਨਾ। ਤੁਸੀਂ ਵੀ ਜਾਓਗੇ ਤੁਹਾਨੂੰ ਪਤਾ, ਇਹਨਾਂ ਦੇ ਆਪਣੇ ਵੀ ਬੇਗਾਨੇ ਹੋਏ ਪਏ ਸੀ। ਘਰ ਦੇ ਵਿੱਚੋਂ ਨਿਕਲ ਕੇ ਆਇਆ, ਦੱਸਿਆ ਵੀ ਕੋਈ ਮੁਰਗਾ ਚੜਾਉਣ ਦੀ ਲੋੜ ਨਹੀਂ, ਬਾਪੂ ਦਾ ਨਾਮ ਸ਼ਬਦ ਲੈ ਤੇ ਕਰਮ ਕਰੂ ਬਾਪੂ। ਅੱਜ ਹੋਈ ਕਿਰਪਾ, ਲੋਨ ਵੀ ਹੋ ਗਿਆ ਤੇ ਘਰ ਵੀ ਮਿਲ ਗਿਆ ਤੇ ਦੁਕਾਨ ਤੇ ਵੀ ਸੌਦਾ ਵਟਾ ਪੈ ਗਿਆ। ਨਾ ਮੈਂ ਮੈਂ ਤਾਂ ਨਹੀਂ ਕਹਿ ਰਿਹਾ, ਤੁਸੀਂ ਇਹ ਦੱਸਿਆ ਨਾ ਮੈਨੂੰ, ਇਹ ਮੈਨੂੰ ਵੀਡੀਓ ਕਾਲਾਂ ਕਰ ਕਰਕੇ ਵਿਖਾਉਂਦੇ ਆ। ਚੰਡੀਗੜ੍ਹ ਵਾਲੇ ਤੁਸੀਂ ਵੀ ਦੱਸੋ, ਹੋ ਗਿਆ ਨਾ ਮਸਲੇ ਹੱਲ? ਹੁਣ ਤਾਂ ਨਹੀਂ ਕੋਈ ਪੰਜਾਹ ਹਜ਼ਾਰ ਦੇਣ ਦੀ ਲੋੜ, ਦੇ ਦੋ, ਤੁਹਾਨੂੰ ਹਮਣ ਕਰਨਾ ਪੈਣਾ ਤੇ ਤੁਹਾਨੂੰ ਆਹ ਕਰਨਾ ਪੈਣਾ ਤੇ ਇੰਨਾ ਪੈਸਾ ਕਰਨਾ ਪੈਣਾ। ਇਹ ਹੈਗੀ ਸੱਚ ਦੀ ਗੱਦੀ। ਨਾ ਸਾਨੂੰ ਵਹਿਮਾਂ ਭਰਮਾਂ ਚ ਪਾਉਣ ਦੀ ਲੋੜ ਤੇ ਨਾ ਸਾਨੂੰ ਧਨ ਦੌਲਤਾਂ, ਮਹਿਲ ਮਾੜੀਆਂ, ਗੱਡੀਆਂ ਮੋਟਰਾਂ ਚਾਹੀਦੀਆਂ। ਅਸੀਂ ਸਿਰਫ ਖੇਤਰਪਾਲ ਬਾਪੂ ਜੀ ਦਾ ਪ੍ਰਚਾਰ ਕਰ ਰਹੇ, ਅਸੀਂ ਉਹਨੂੰ ਮੰਨਦੇ ਹਾਂ। ਤੇ ਪਤਾ ਨਹੀਂ ਕਿਹੜੇ ਵੇਲੇ ਮਰ ਮੁੱਕ ਜਾਣਾ। ਆਪਾਂ ਨਵਾਂ ਸਾਲ ਬੜੀਆਂ ਖੁਸ਼ੀਆਂ ਨਾਲ ਮਨਾ ਰਹੇ ਨਾ, ਆਪਣਾ ਸਾਲ ਘਟ ਗਿਆ, ਆਪਣਾ ਸਾਲ ਘਟ ਗਿਆ, ਪਤਾ ਨਹੀਂ ਕਿਹੜੇ ਵੇਲੇ ਆਪਾਂ ਨੇ ਵਿਛੜ ਜਾਣਾ, ਉਹ ਜਾਣਾ। ਤੇ ਆਪਾਂ ਕੀ ਲੈਣਾ ਝੂਠ ਮਾਰ ਮਾਰ ਕੇ ਗੱਡੀਆਂ ਮੋਟਰਾਂ ਮਹਿਲ ਮਾੜੀਆਂ ਖੜੇ ਕਰਨ ਨੂੰ। ਜਦੋਂ ਬਾਪੂ ਦੀ ਮੌਜ ਹੋਊਗੀ ਉਦੋਂ ਸਾਨੂੰ ਕਬੂਲ ਆ, ਪਰ ਅਸੀਂ ਆਪਣੀ ਮਰਜ਼ੀ ਦੇ ਨਾਲ ਅਸੀਂ ਇਹ ਜਿਹੜਾ ਅਸਰ ਆ ਨਾ ਆਪਣੇ ਧੀਆਂ ਪੁੱਤਾਂ ਤੇ ਪੈਂਦਾ। ਅਸੀਂ ਤੁਹਾਨੂੰ ਪੁੱਤ ਝੂਠ ਮਾਰ ਕੇ ਮੈਂ ਤੈਨੂੰ ਜੋ ਮਰਜ਼ੀ ਤੇਰੇ ਤੋਂ ਲੈ ਸਕਦਾ। ਹੁਣ ਤੂੰ ਮੈਨੂੰ ਇਹ ਵੀ ਦੱਸਤਾ ਨਾ ਕਿ ਪਾਪਾ ਜੀ ਇੰਨੇ ਦਾ ਲੋਨ ਹੋ ਗਿਆ, ਇੰਨੇ ਪੈਸੇ ਮੇਰੇ ਅਕਾਊਂਟ 'ਚ, ਇੰਨਾ ਮੈਂ ਕੁਛ ਵੀ ਤੈਨੂੰ, ਜਿਵੇਂ ਤੂੰ ਮੇਰੇ ਮਗਰ ਲੱਗ ਗਿਆ। ਪਰ ਸਾਡੀ ਇਦਾਂ ਦੀ ਗੱਲ ਨਹੀਂ, ਇਦਾਂ ਦੇ ਸਾਡੇ ਅਸੂਲ ਨਹੀਂ ਹੈਗੇ, ਸਾਡੇ ਸਿਰਫ ਬੰਦਗੀ ਕਰਨ ਦੇ ਅਸੂਲ ਆ। ਤੁਹਾਨੂੰ ਵੀ ਮੈਂ ਇਹੋ ਹੀ ਕਹਿਣਾ, ਜਿਹੜੀ ਮਰਜ਼ੀ ਗੱਡੀ ਤੇ ਜਾਓ, ਜਿੱਥੇ ਮਰਜ਼ੀ ਜਾਓ, ਪਰ ਵਹਿਮਾਂ ਭਰਮਾਂ ਤੋਂ ਬਚੋ। ਇਹ ਚੀਜ਼ ਦਾ ਖਿਆਲ ਰੱਖਿਓ, ਇਹ ਚੀਜ਼ ਦਾ ਖਿਆਲ। ਤੇ ਖੇਤਰਪਾਲ ਬਾਪੂ ਨਹੀਂ ਜੋ ਕਿਸੇ ਨੂੰ ਚੰਬੜਦਾ। ਜਦੋਂ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ ਨਾ, ਜਦੋਂ ਤੁਹਾਨੂੰ ਕੋਈ ਮੁਸੀਬਤ ਬਣਦੀ ਹੈ, ਚਾਰੇ ਪਾਸੇ ਤੁਹਾਨੂੰ ਭੈਣ ਭਰਾਵਾਂ ਨੇ ਛੱਡ ਦਿੱਤਾ ਹੈ, ਕੋਈ ਤੁਹਾਡੀ ਬਾਂਹ ਨਹੀਂ ਫੜਦਾ। ਇੱਕ ਵਾਰੀ ਆਪਣੇ ਮੰਜੇ ਤੇ ਬਹਿ ਕੇ ਝੋਲੀ ਅੱਡ ਕੇ ਨਾ ਖੇਤਰਪਾਲ ਬਾਪੂ ਜੀ ਦੀ ਗਾੜੀ ਅਰਦਾਸ ਕਰ ਦੋ, ਰਾਤੋਂ ਦਿਨ ਨਹੀਂ ਚੜਨ ਦਊਗੀ ਤੇ ਤੁਹਾਡੀ ਜ਼ਿੰਦਗੀ ਨੂੰ ਬਹਾਰਾਂ ਲੱਗ ਜਾਣਗੀਆਂ। ਜਿਨ੍ਹਾਂ ਜਿਨ੍ਹਾਂ ਦੇ ਲੱਗੀਆਂ ਉਹ ਇਕੱਠੇ ਹੋ ਕੇ ਬੈਠੇ ਆ। ਇਹ ਚੀਜ਼ ਦਾ ਖਿਆਲ ਰੱਖਿਓ। ਇੱਕ ਮੈਨੂੰ ਸਭ ਤੋਂ ਜ਼ਿਆਦਾ ਨਫ਼ਰਤ, ਨਿੰਦਿਆ, ਚੁਗਲੀ ਤੋਂ ਜੇ ਜੇ ਤੇ ਖੇਤਰਪਾਲ ਬਾਪੂ ਜੀ ਨੂੰ ਪਿਆਰ ਕਰਦੇ, ਜੇ ਤੁਸੀਂ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਪਿਆਰ ਕਰਦੇ ਹੋ, ਐ ਨਾ ਕੰਮ ਕਰਿਓ। ਉਹ ਗੱਦੀ ਤੇ ਆਣ ਕੇ ਇੱਥੇ ਤੁਸੀਂ ਆਏ ਮੱਥਾ ਟੇਕਣ ਹੋ ਤੇ ਕਦੀ ਉਹ ਦੂਜੀ ਦੀ ਚੁਗਲੀ ਕਰਨ ਦਿਓ, ਦੂਜੇ ਦੀ ਨਿੰਦਿਆ ਕਰਨ ਦਿਓ, ਮੈਨੂੰ ਇਹ ਚੀਜ਼ ਬਿਲਕੁਲ ਪਸੰਦ ਨਹੀਂ ਜੇ। ਤੁਹਾਡਾ ਕਿਸੇ ਦਾ ਕੰਮ ਨਹੀਂ ਜੇ ਬਣਨਾ ਤੇ ਜ਼ੀਰੋ ਰਹਿਣਾ ਤੁਸੀਂ ਸਾਰੀ ਜ਼ਿੰਦਗੀ। ਸਭ ਤੋਂ ਜ਼ਿਆਦਾ ਭਾਰ ਆਪਾਂ ਜਦੋਂ ਚੁੱਕਦੇ ਨਾ, ਕਿਸੇ ਦੀ ਧੀ ਦੀ ਬਦਨਾਮੀ, ਕਿਸੇ ਦੇ ਪੁੱਤ ਦੀ ਬਦਨਾਮੀ, ਕਿਸੇ ਦੀ ਨੂੰਹ ਦੀ ਬਦਨਾਮੀ, ਇਹ ਬਹੁਤ ਜ਼ਿਆਦਾ ਵੱਡਾ ਭਾਰ, ਆਪਣੀਆਂ ਸੱਤ ਕੁਲਾਂ ਡੁੱਬ ਜਾਂਦੀਆਂ ਵਾ। ਉਹ ਆਪਣੇ ਧੀਆਂ ਤੇ ਅਸਰ ਪੈਂਦਾ ਵਾ ਜਿਹੜਾ ਆਪਾਂ ਕਿਸੇ ਦੀ ਬਦਨਾਮੀ ਬਹਿ ਕੇ ਕਰਨੀ ਸ਼ੁਰੂ ਕਰ ਦਿੰਦੇ, ਘੰਟਾ ਘੰਟਾ, ਦੋ ਦੋ ਘੰਟੇ ਚੁਗਲੀਆਂ ਜਿਹੜੀਆਂ ਆਪਾਂ ਕਹਿੰਦੇ। ਇਹ ਚੀਜ਼ ਦਾ ਖਿਆਲ ਰੱਖਿਓ ਤੇ ਬਾਪੂ ਦਾ ਨਾਮ ਲਿਓ ਕਰੋ। ਜੈ ਬਾਬਾ ਜੀ ਦੀ। ਜਿਉਂਦੇ ਵਸਦੇ ਰਹੋ। ਸਾਡੇ ਵੱਲੋਂ ਹੈਪੀ ਨਿਊ ਇਅਰ। ਰੱਬ ਤੁਹਾਡੇ ਬੱਚਿਆਂ ਦੀਆਂ ਲੰਮੀਆਂ ਲੰਮੀਆਂ ਉਮਰਾਂ ਕਰੇ ਤੇ ਤੁਹਾਡੀਆਂ ਜ਼ਿੰਦਗੀਆਂ ਨੂੰ ਸੱਚੀ ਬੜੇ ਭਾਗ ਲੱਗਣੇ ਜੇ, ਨਵੀਆਂ ਨਵੀਆਂ ਖੁਸ਼ੀਆਂ ਤੁਹਾਡੀ ਜ਼ਿੰਦਗੀ ਚ ਆਉਣੀਆਂ। ਇਹ ਮੈਂ ਵੀਡੀਓ ਚੱਲ ਰਹੀ, ਇਹ ਨੋਟ ਕਰ ਲਿਓ ਤੇ ਝੋਲੀ ਫੈਲਾ ਕੇ ਇਹ ਬਾਪੂ ਤੋਂ ਅੱਜ ਮੰਗ ਲਓ, ਬੜੇ ਭਾਗ ਲਾਉਣੇ ਖੇਤਰਪਾਲ ਬਾਪੂ ਜੀ ਨੇ ਤੁਹਾਡੀ ਜ਼ਿੰਦਗੀ ਨੂੰ। ਜਿਉਂਦੇ ਵਸਦੇ ਰਹੋ, ਜਿਉਂਦੇ ਰਹੋ। ਠੀਕ ਹੈ ਜੀ।